ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਵੇੜੇ ਉਹਨਾਂ ਦੇ ਪਾਰ ਹੁੰਦੇ, ਵੇੜੇ ਉਹਨਾਂ ਦੇ ਪਾਰ ਹੁੰਦੇ ਜਿਹੜੇ ਮੰਨਦੇ ਸੱਚੀ ਸਰਕਾਰ ਨੂੰ ਜੀ। ਵੇੜੇ ਉਹਨਾਂ ਦੇ ਪਾਰ ਹੁੰਦੇ ਜਿਹੜੇ ਮੰਨਦੇ ਸੱਚੀ ਸਰਕਾਰ ਨੂੰ ਜੀ। ਖਾਲੀ ਖਜ਼ਾਨੇ ਭਰ ਲੈ ਜਾਂਦੇ, ਖਾਲੀ ਖਜ਼ਾਨੇ ਭਰ ਲੈ ਜਾਂਦੇ ਜਿਹੜੇ ਆਉਂਦੇ ਨੇ ਕੋਟਲੇ ਦਰਬਾਰ ਵਿੱਚ ਜੀ, ਜਿਹੜੇ ਆਉਂਦੇ ਨੇ ਕੋਟਲੇ ਦਰਬਾਰ ਵਿੱਚ ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਹਾਂ ਜੀ ਭਾਗਾਂ ਵਾਲਿਓ, ਕਰੋ ਦਰਸ਼ਨ ਪੀਰ ਬਾਬਾ ਹੈਦਰ ਸ਼ੇਖ ਜੀ ਮਲੇਰਕੋਟਲੇ ਵਾਲੀ ਸਰਕਾਰ ਦੇ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਸ਼ੁਭ ਵੀਰਵਾਰ ਆਪ ਜੀ ਨੂੰ ਮੁਬਾਰਕ। ਇਹ ਵੀਰਵਾਰ ਆਪ ਜੀ ਦੇ ਘਰ ਖੁਸ਼ੀਆਂ ਲੈ ਕੇ ਆਵੇ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਜਿਹੜਾ ਵੀ ਇਹ ਵੀਡੀਓ ਨੂੰ ਸ਼ੇਅਰ ਕਰੂ, ਮੇਰਾ ਪੀਰ ਕੋਟਲੇ ਵਾਲਾ ਉਹਦੇ ਘਰ ਚੌਵੀ ਘੰਟਿਆਂ ਵਿੱਚ ਖੁਸ਼ੀਆਂ ਦਾ ਘਰ ਭਰ ਦੂ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਖੁਸ਼ੀਆਂ ਦਾ ਘਰ ਭਰ ਦੂ ਮੇਰਾ ਪੀਰ ਸੱਚੀ ਸਰਕਾਰ ਪੀਰ ਕੋਟਲੇ ਵਾਲਾ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।